ਇੱਕ ਪਾਸੇ ਪਰਿਵਾਰ ਸ਼ਗਨਾਂ ਦੀਆਂ ਤਿਆਰੀਆਂ ਕਰ ਰਿਹਾ ਸੀ, ਵਿਆਹ ਵਾਲਾ ਘਰ ਸੀ, ਪੂਰੇ ਤਰੀਕੇ ਦੇ ਨਾਲ ਘਰ ਦੇ ਵਿੱਚ ਜਿਹੜੇ ਨਾਚ ਗਾਣੇ ਉਹ ਚੱਲ ਰਹੇ ਸੀ ਤੇ ਉੱਥੇ ਹੀ ਦੂਜੇ ਪਾਸੇ ਕੁਝ ਬਦਮਾਸ਼ਾਂ ਦੇ ਵੱਲੋਂ ਆ ਕੇ ਸਾਰਾ ਸਮਾਨ ਹੈ ਜਿਹੜਾ ਉੱਥੋਂ ਘਰ ਦੇ ਵਿੱਚੋਂ ਲੁੱਟਿਆ ਜਾਂਦਾ ਹੈ। ਜੀ ਹਾਂ, ਤਾਂ ਲੁੱਟ ਦੀ ਵਾਰਦਾਤ ਨੂੰ ਉਹਨਾਂ ਦੇ ਵੱਲੋਂ ਅੰਜਾਮ ਹੈ ਜਿਹੜਾ ਦਿੱਤਾ ਜਾਂਦਾ। ਸਮਾਨ ਤਾਂ ਉਹ ਲੁੱਟਦੇ ਹੀ ਨੇ ਤੇ ਨਾਲ ਹੀ ਲਾੜੇ ਦੇ ਉੱਪਰ ਵੀ ਫਾਇਰਿੰਗ ਹੈ ਜਿਹੜੀ ਕਰ ਦਿੰਦੇ ਨੇ। ਜੀ ਹਾਂ, ਤਾਂ ਦੱਸਦੀ ਕਿ ਜਦੋਂ ਇਹ ਅ, ਸਮਾਨ ਲੁੱਟਦੇ ਨੇ ਉਸ ਵਕਤ ਲਾੜਾ ਹੈ ਜਿਹੜਾ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਦੋਂ ਇਹਨਾਂ ਦੇ ਵੱਲੋਂ ਫਾਇਰਿੰਗ ਹੈ ਜਿਹੜੀ ਕੀਤੀ ਜਾਂਦੀ ਹੈ। ਕੁਝ ਸੋਚਦੇ ਨਹੀਂ, ਸਿੱਧਾ ਫਾਇਰਿੰਗ ਕਰ ਦਿੰਦੇ ਨੇ ਤੇ ਜਿਹੜੀ ਗੋਲੀ ਆ ਉਹ ਲਾੜੇ ਦੇ ਆ ਕੇ ਸਿੱਧਾ ਬਾਂਹ ਤੇ ਲੱਗਦੀ ਹੈ ਤੇ ਉਸ ਵਕਤ ਉਹ ਬੇਹੋਸ਼ ਹੋ ਕੇ ਅ, ਡਿੱਗ ਜਾਂਦਾ ਹੈ। ਤਾਂ ਕੁਝ ਬਦਮਾਸ਼ਾਂ ਦੇ ਵੱਲੋਂ ਬੜੇ ਹੀ ਫਿਲਮੀ ਸਟਾਈਲ ਦੇ ਨਾਲ ਘਰ ਦੇ ਵਿੱਚ ਚੋਰੀ ਆ ਜਿਹੜੀ ਕੀਤੀ ਜਾਂਦੀ ਹੈ। ਤਾਂ ਪੰਜ ਚੋਰ ਨੇ ਜਿਹੜੇ ਉਹ ਆਂਦੇ ਨੇ ਤਾਂ ਬੰਦੂਕ ਦੀ ਨੋਕ ਦੇ ਉੱਤੇ ਸਾਰੇ ਗਹਿਣੇ ਤੇ ਨਕਦੀ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਜੀ ਹਾਂ, ਤਾਂ ਮੌਕੇ ਤੇ ਪੁਲਿਸ ਦੇ ਵੱਲੋਂ ਵੀ ਅ, ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ, ਉੱਥੇ ਪੁਲਿਸ ਵੀ ਪਹੁੰਚਦੀ ਹੈ। ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਕੁੱਲ ਪੰਤਾਲੀ ਮਿੰਟ ਤੱਕ ਇਹਨਾਂ ਨੇ ਪੂਰੇ ਪਰਿਵਾਰ ਤੇ ਅ, ਜਿਹੜਾ ਕਿ ਬੰਦੂਕ ਹੈ ਉਹ ਰੱਖੀ ਹੋਈ ਸੀ ਤੇ ਪੰਤਾਲੀ ਮਿੰਟਾਂ ਦੇ ਵਿੱਚ ਵਿੱਚ ਹੀ ਇਹ ਚੋਰੀ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ। ਔਰਤਾਂ ਦੇ ਸਾਰੇ ਗਹਿਣੇ ਇਹ ਉਤਾਰ ਕੇ ਲੈ ਜਾਂਦੇ ਨੇ ਤੇ ਘਰ ਦੇ ਵਿੱਚ ਅ, ਜਿੰਨਾ ਵੀ ਕੈਸ਼ ਪਿਆ ਸੀ ਉਹ ਵੀ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਜੀ ਹਾਂ, ਤਾਂ ਦੱਸਦੀ ਕਿ ਲਾੜਾ ਵਿਆਹ ਜਿਹੜਾ ਅ, ਕਰਵਾਉਣਾ ਸੀ, ਇੱਕ ਪਾਸੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਉੱਥੇ ਹੀ ਦੂਜੇ ਪਾਸੇ ਇਸ ਵੱਡੀ ਵਾਰਦਾਤ ਨੂੰ ਅੰਜਾਮ ਹੈ ਜਿਹੜਾ ਅ, ਦਿੱਤਾ ਜਾਂਦਾ ਹੈ। ਲਾੜਾ ਵਿਆਹ ਕਰਾਉਣ ਦੇ ਲਈ ਆਸਟ੍ਰੇਲੀਆ ਤੋਂ ਆਇਆ ਸੀ। ਤਾਂ ਦੱਸਦੇ ਕਿ ਅ, ਚੋਰਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਹੈ ਜਿਹੜਾ ਹਰਿਆਣਾ ਦੇ ਕਰਨਾਲ ਦੇ ਵਿੱਚ ਦਿੱਤਾ ਗਿਆ, ਜਿੱਥੇ ਕਿ ਦਿਨ ਦਿਹਾੜੇ ਅ, ਬੰਦੂਕ ਦੀ ਨੋਕ ਤੇ ਉਹ ਸਾਰਾ ਕੁਝ ਲੁੱਟ ਕੇ ਫਰਾਰ ਹੋ ਗਏ ਨੇ। ਜੀ ਹਾਂ, ਤਾਂ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਸੀ ਤਾਂ ਇੱਕਦਮ ਹੀ ਇਹਨਾਂ ਨੇ ਮਾਹੌਲ ਹੈ ਜਿਹੜਾ ਬਦਲ ਕੇ ਰੱਖ ਦਿੱਤਾ। ਬੜੇ ਹੀ ਫਿਲਮੀ ਸਟਾਈਲ ਦੇ ਨਾਲ ਇਹ ਆਉਂਦੇ ਨੇ ਤਾਂ ਬੰਦੂਕ ਦੀ ਨੋਕ ਦੇ ਉੱਤੇ ਸਾਰੇ ਗਹਿਣੇ ਲੁੱਟਦੇ ਨੇ, ਸਾਰੇ ਗਹਿਣੇ ਨੇ ਜਿਹੜੇ ਉਹ ਵੀ ਉਤ- ਉਤਰਵਾ ਲੈਂਦੇ ਨੇ, ਜਿਹੜੇ ਉਹਨਾਂ ਨੇ ਲੇਡੀਜ਼ ਨੇ ਪਾਏ ਹੋਏ ਸੀ ਉਹ ਤਾਂ ਉਤਵਾਰਦੇ ਹੀ ਨੇ ਤੇ ਨਾਲ ਹੀ ਉਹਨਾਂ ਦੇ ਵੱਲੋਂ ਕੈਸ਼ ਵੀ ਹੈ ਜਿਹੜੀ ਲੁੱਟੀ ਜਾਂਦੀ ਹੈ ਤੇ ਬਾਅਦ ਦੇ ਵਿੱਚ ਇਹ ਸਾਰਾ ਸਮਾਨ ਲੁੱਟ ਕੇ ਮੌਕੇ ਤੋਂ ਉੱਥੇ ਫਰਾਰ ਹੋ ਜਾਂਦੇ ਨੇ। ਤੇ ਉੱਥੇ ਹੀ ਦੂਜੇ ਪਾਸੇ ਪੁਲਿਸ ਦਾ ਕੀ ਕਹਿਣਾ ਹੈ ਇਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
और वहां से कैश ज्वेलरी लूट के ले गए हैं और एक व्यक्ति को। इस इंफॉर्मेशन पे हमारी यहाँ लोकल टीम मौके पे पहुंची थी। मैंने भी यहाँ पर मौके मुआयना किया है और जो पीड़ित परिवार है उनसे बातचीत करी है। अभी तक की जानकारी ये सामने आई है कि सुबह सवा आठ के आसपास पांच लोग यहाँ पर आए थे और एक व्यक्ति को उन्होंने गोली मारी है, जो कंधे के आसपास गोली लगी है।
ਇੱਕ ਪਾਸੇ ਪਰਿਵਾਰ ਸ਼ਗਨਾਂ ਦੀਆਂ ਤਿਆਰੀਆਂ ਕਰ ਰਿਹਾ ਸੀ, ਵਿਆਹ ਵਾਲਾ ਘਰ ਸੀ, ਪੂਰੇ ਤਰੀਕੇ ਦੇ ਨਾਲ ਘਰ ਦੇ ਵਿੱਚ ਜਿਹੜੇ ਨਾਚ ਗਾਣੇ ਉਹ ਚੱਲ ਰਹੇ ਸੀ ਤੇ ਉੱਥੇ ਹੀ ਦੂਜੇ ਪਾਸੇ ਕੁਝ ਬਦਮਾਸ਼ਾਂ ਦੇ ਵੱਲੋਂ ਆ ਕੇ ਸਾਰਾ ਸਮਾਨ ਹੈ ਜਿਹੜਾ ਉੱਥੋਂ ਘਰ ਦੇ ਵਿੱਚੋਂ ਲੁੱਟਿਆ ਜਾਂਦਾ ਹੈ। ਜੀ ਹਾਂ, ਤਾਂ ਲੁੱਟ ਦੀ ਵਾਰਦਾਤ ਨੂੰ ਉਹਨਾਂ ਦੇ ਵੱਲੋਂ ਅੰਜਾਮ ਹੈ ਜਿਹੜਾ ਦਿੱਤਾ ਜਾਂਦਾ। ਸਮਾਨ ਤਾਂ ਉਹ ਲੁੱਟਦੇ ਹੀ ਨੇ ਤੇ ਨਾਲ ਹੀ ਲਾੜੇ ਦੇ ਉੱਪਰ ਵੀ ਫਾਇਰਿੰਗ ਹੈ ਜਿਹੜੀ ਕਰ ਦਿੰਦੇ ਨੇ। ਜੀ ਹਾਂ, ਤਾਂ ਦੱਸਦੀ ਕਿ ਜਦੋਂ ਇਹ ਅ, ਸਮਾਨ ਲੁੱਟਦੇ ਨੇ ਉਸ ਵਕਤ ਲਾੜਾ ਹੈ ਜਿਹੜਾ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਦੋਂ ਇਹਨਾਂ ਦੇ ਵੱਲੋਂ ਫਾਇਰਿੰਗ ਆ ਜਿਹੜੀ ਕੀਤੀ ਜਾਂਦੀ ਹੈ। ਕੁਝ ਸੋਚਦੇ ਨਹੀਂ, ਸਿੱਧਾ ਫਾਇਰਿੰਗ ਕਰ ਦਿੰਦੇ ਨੇ ਤੇ ਜਿਹੜੀ ਗੋਲੀ ਆ ਉਹ ਲਾੜੇ ਦੇ ਆ ਕੇ ਸਿੱਧਾ ਬਾਂਹ ਤੇ ਲੱਗਦੀ ਹੈ ਤੇ ਉਸ ਵਕਤ ਉਹ ਬੇਹੋਸ਼ ਹੋ ਕੇ ਅ, ਡਿੱਗ ਜਾਂਦਾ ਹੈ। ਤਾਂ ਕੁਝ ਬਦਮਾਸ਼ਾਂ ਦੇ ਵੱਲੋਂ ਬੜੇ ਹੀ ਫਿਲਮੀ ਸਟਾਈਲ ਦੇ ਨਾਲ ਘਰ ਦੇ ਵਿੱਚ ਚੋਰੀ ਆ ਜਿਹੜੀ ਕੀਤੀ ਜਾਂਦੀ ਹੈ। ਤਾਂ ਪੰਜ ਚੋਰ ਨੇ ਜਿਹੜੇ ਉਹ ਆਂਦੇ ਨੇ ਤਾਂ ਬੰਦੂਕ ਦੀ ਨੋਕ ਦੇ ਉੱਤੇ ਸਾਰੇ ਗਹਿਣੇ ਤੇ ਨਕਦੀ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਜੀ ਹਾਂ, ਤਾਂ ਮੌਕੇ ਤੇ ਪੁਲਿਸ ਦੇ ਵੱਲੋਂ ਵੀ ਅ, ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ, ਉੱਥੇ ਪੁਲਿਸ ਵੀ ਪਹੁੰਚਦੀ ਹੈ। ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਕੁੱਲ ਪੰਤਾਲੀ ਮਿੰਟ ਤੱਕ ਇਹਨਾਂ ਨੇ ਪੂਰੇ ਪਰਿਵਾਰ ਤੇ ਅ, ਜਿਹੜਾ ਕਿ ਬੰਦੂਕ ਹੈ ਉਹ ਰੱਖੀ ਹੋਈ ਸੀ ਤੇ ਪੰਤਾਲੀ ਮਿੰਟਾਂ ਦੇ ਵਿੱਚ ਵਿੱਚ ਹੀ ਇਹ ਚੋਰੀ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ। ਔਰਤਾਂ ਦੇ ਸਾਰੇ ਗਹਿਣੇ ਇਹ ਉਤਾਰ ਕੇ ਲੈ ਜਾਂਦੇ ਨੇ ਤੇ ਘਰ ਦੇ ਵਿੱਚ ਅ, ਜਿੰਨਾ ਵੀ ਕੈਸ਼ ਪਿਆ ਸੀ ਉਹ ਵੀ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਜੀ ਹਾਂ, ਤਾਂ ਦੱਸਦੀ ਕਿ ਲਾੜਾ ਵਿਆਹ ਜਿਹੜਾ ਅ, ਕਰਵਾਉਣਾ ਸੀ, ਇੱਕ ਪਾਸੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਉੱਥੇ ਹੀ ਦੂਜੇ ਪਾਸੇ ਇਸ ਵੱਡੀ ਵਾਰਦਾਤ ਨੂੰ ਅੰਜਾਮ ਹੈ ਜਿਹੜਾ ਅ, ਦਿੱਤਾ ਜਾਂਦਾ ਹੈ। ਲਾੜਾ ਵਿਆਹ ਕਰਾਉਣ ਦੇ ਲਈ ਆਸਟ੍ਰੇਲੀਆ ਤੋਂ ਆਇਆ ਸੀ। ਤਾਂ ਦੱਸਦੇ ਕਿ ਅ, ਚੋਰਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਹੈ ਜਿਹੜਾ ਹਰਿਆਣਾ ਦੇ ਕਰਨਾਲ ਦੇ ਵਿੱਚ ਦਿੱਤਾ ਗਿਆ, ਜਿੱਥੇ ਕਿ ਦਿਨ ਦਿਹਾੜੇ ਅ, ਬੰਦੂਕ ਦੀ ਨੋਕ ਤੇ ਉਹ ਸਾਰਾ ਕੁਝ ਲੁੱਟ ਕੇ ਫਰਾਰ ਹੋ ਗਏ ਨੇ। ਜੀ ਹਾਂ, ਤਾਂ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਸੀ ਤਾਂ ਇੱਕਦਮ ਹੀ ਇਹਨਾਂ ਨੇ ਮਾਹੌਲ ਹੈ ਜਿਹੜਾ ਬਦਲ ਕੇ ਰੱਖ ਦਿੱਤਾ। ਬੜੇ ਹੀ ਫਿਲਮੀ ਸਟਾਈਲ ਦੇ ਨਾਲ ਇਹ ਆਉਂਦੇ ਨੇ ਤਾਂ ਬੰਦੂਕ ਦੀ ਨੋਕ ਦੇ ਉੱਤੇ ਸਾਰੇ ਗਹਿਣੇ ਲੁੱਟਦੇ ਨੇ, ਸਾਰੇ ਗਹਿਣੇ ਨੇ ਜਿਹੜੇ ਉਹ ਵੀ ਉਤ- ਉਤਰਵਾ ਲੈਂਦੇ ਨੇ, ਜਿਹੜੇ ਉਹਨਾਂ ਨੇ ਲੇਡੀਜ਼ ਨੇ ਪਾਏ ਹੋਏ ਸੀ ਉਹ ਤਾਂ ਉਤਵਾਰਦੇ ਹੀ ਨੇ ਤੇ ਨਾਲ ਹੀ ਉਹਨਾਂ ਦੇ ਵੱਲੋਂ ਕੈਸ਼ ਵੀ ਹੈ ਜਿਹੜੀ ਲੁੱਟੀ ਜਾਂਦੀ ਹੈ ਤੇ ਬਾਅਦ ਦੇ ਵਿੱਚ ਇਹ ਸਾਰਾ ਸਮਾਨ ਲੁੱਟ ਕੇ ਮੌਕੇ ਤੋਂ ਉੱਥੇ ਫਰਾਰ ਹੋ ਜਾਂਦੇ ਨੇ। ਤੇ ਉੱਥੇ ਹੀ ਦੂਜੇ ਪਾਸੇ ਪੁਲਿਸ ਦਾ ਕੀ ਕਹਿਣਾ ਹੈ, ਇਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
और वहां से कैश ज्वेलरी लूट के ले गए हैं और एक व्यक्ति इस इंफॉर्मेशन पे हमारी यहाँ लोकल टीम मौके पे पहुंची थी। मैंने भी यहाँ पर मौके मुआयना किया है और जो पीड़ित परिवार है उनसे बातचीत करी है। अभी तक की जानकारी ये सामने आई है कि सुबह सवा आठ के आसपास पांच लोग यहाँ पर आए थे और एक व्यक्ति को उन्होंने गोली मारी है, जो कंधे के आसपास गोली लगी है।